ਤਾਂ ਅਸੀਂ ਇਸ ਵਕਤ ਮੌਜੂਦ ਹਾਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਬਾਹਰ ਤੇ ਦੱਸ ਦਈਏ ਕਿ ਅੱਜ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੋ ਨੇ, ਉਹਨਾਂ ਨੂੰ ਆਪਣਾ ਸਪਸ਼ਟੀਕਰਨ ਦੇਣ ਵਾਸਤੇ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਨੇ, ਉਹਨਾਂ ਵੱਲੋਂ ਬੁਲਾਇਆ ਗਿਆ ਸੀਗਾ। ਤਾਂ ਅੱਜ ਉਹਨਾਂ ਦੇ ਆਉਣ ਤੋਂ ਪਹਿਲਾਂ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਪਹਿਲੀ ਵਾਰ ਹੋ ਰਿਹਾ ਕਿ ਇਹ ਸਾਰੀ ਦੀ ਸਾਰੀ ਪੰਜਾਬ ਪੁਲਿਸ ਦਾ ਜੋ ਡਰੈਸ ਕੋਡ ਹੈ, ਉਹ ਕਿਸ ਤਰ੍ਹਾਂ ਦੇ ਨਾਲ ਕੀਤਾ ਗਿਆ। ਇਹ ਕਿਤੇ ਨਾ ਕਿਤੇ ਜੋ ਸੰਗਤ ਦੱਸਦੀ ਹੈ ਕਿ ਜਿਹੜੀ ਸੰਗਤ ਆਉਂਦੀ ਹੈ ਗੁਰੂ ਘਰ ਵਿਖੇ, ਆਮ ਤੌਰ ਤੇ ਦੇਖਿਆ ਜਾਂਦਾ ਸੀਗਾ ਜਦੋਂ ਕੋਈ ਵੀ ਵੀਆਈਪੀ ਆਉਂਦਾ ਸੀਗਾ ਤਾਂ ਉਸ ਨੂੰ ਲੈ ਕੇ ਸਿਕਿਉਰਿਟੀ ਜਿਹੜੀ ਡਰੈਸ ਕੋਡ ਨੂੰ ਲੈ ਕੇ ਕਈ ਗੱਲਾਂ ਹੁੰਦੀਆਂ ਸੀਗੀਆਂ, ਲੇਕਿਨ ਅੱਜ ਜਿੰਨੀ ਵੀ ਪੰਜਾਬ ਪੁਲਿਸ ਹੈ ਉਹ ਸਿਵਲ ਦੇ ਵਿੱਚ ਬੁਲਾਈ ਗਈ ਹੈ, ਜਿਹੜੀ ਬਿਲਕੁਲ ਅੰਦਰ ਨਾਲ ਭਗਵੰਤ ਸਿੰਘ ਮਾਨ ਹੋਣਾ ਦੇ ਨਾਲ ਜਾਏਗੀ। ਜਦੋਂ ਪਰਿਕਰਮਾ ਕਰਨ ਤੋਂ ਬਾਅਦ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਜਾ ਕੇ, ਸਕੱਤਰੇਤ ਜਾ ਕੇ ਜਦੋਂ ਉਹਨਾਂ ਵੱਲੋਂ ਸਿੰਘ ਸਾਹਿਬ ਜੀ ਨੂੰ ਜੋ ਆਪਣਾ ਸਪਸ਼ਟੀਕਰਨ ਦਿੱਤਾ ਜਾਣਾ। ਹਾਲਾਂਕਿ ਜਿਹੜਾ ਇਹ ਸਾਰੇ ਮਾਮਲੇ ਦੀ ਗੱਲ ਕਰੀਏ ਤਾਂ ਜਸਬੀਰ ਸਿੰਘ ਜੱਸੀ ਜੋ ਕਿ ਪੰਜਾਬੀ ਗਾਇਕ ਨੇ, ਉਹਨਾਂ ਵੱਲੋਂ ਜਦੋਂ ਧਾਰਮਿਕ ਸਟੇਜ ਤੇ ਚੜ੍ਹ ਕੇ ਜਦੋਂ ਇੱਕ ਸ਼ਬਦ ਜਦੋਂ ਗਾਇਆ ਜਾਂਦਾ ਹੈ ਤਾਂ ਉਸ ਤੋਂ ਬਾਅਦ ਉਹਨਾਂ ਦਾ ਇਹ ਬਿਆਨ ਕਿਤੇ ਨਾ ਕਿਤੇ ਉਹਨਾਂ ਦੇ ਸ਼ਬਦ ਗਾਣ ਦੇ ਨਾਲ ਕਿਤੇ ਵੱਡੇ ਜੋ ਕਹਿ ਸਕਦੇ ਹਾਂ, ਕਿਉਂਕਿ ਸਿੰਘ ਸਾਹਿਬ ਜੀ ਵੱਲੋਂ ਬਿਆਨ ਦਿੱਤਾ ਗਿਆ ਸੀਗਾ ਕਿ ਕੋਈ ਵੀ ਇਦਾਂ ਧਾਰਮਿਕ ਸਟੇਜ ਤੇ ਚੜ੍ਹ ਕੇ ਜਿੱਦਾਂ ਕਿ ਕਟਿੰਗ ਦੇ ਵਿੱਚ ਹੋਵੇਗਾ ਉਹ ਨਹੀਂ ਗਾ ਸਕਦਾ, ਚਾਹੇ ਕੁਝ ਵੀ ਹੈ। ਲੇਕਿਨ ਸੀਐਮ ਭਗਵੰਤ ਸਿੰਘ ਮਾਨ ਹੋਣਾ ਵੱਲੋਂ ਬਿਆਨ ਦਿੱਤਾ ਗਿਆ ਸੀਗਾ ਜੇਕਰ ਜਸਬੀਰ ਸਿੰਘ ਜੱਸੀ ਜਾਂ ਫਿਰ ਕੋਈ ਵੀ ਹਿੰਦੂ ਜਾਂ ਕਿਉਂਕਿ ਇਸ ਦੇ ਵਿੱਚ ਕਹਿ ਲਈਏ ਕਿ ਕਟਿੰਗ ਵਾਲੇ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਜਿਹੜਾ ਗੁਰਮਰਿਆਦਾ ਦੇ ਵਿੱਚ ਨਹੀਂ ਹੋਵੇਗਾ ਉਹ ਨਹੀਂ ਗਾ ਸਕਦਾ, ਤਾਂ ਇਸ ਨੂੰ ਲੈ ਕੇ ਬਿਆਨਬਾਜ਼ੀ ਹੋਈ ਸੀਗੀ। ਲੇਕਿਨ ਸੀਐਮ ਮਾਨ ਵੱਲੋਂ ਕਿਹਾ ਗਿਆ ਸੀਗਾ ਜਿਹੜੇ ਕਿ ਗੁਰਮਰਿਆਦਾ 'ਚ ਨਹੀਂ ਹੈਗੇ ਤਾਂ ਫਿਰ ਉਹਨਾਂ ਨੂੰ ਇਹ ਵੀ ਨਹੀਂ ਚਾਹੀਦਾ ਕਿ ਉਹ ਗੋਲਕ ਦੇ ਵਿੱਚ ਕੋਈ ਸੇਵਾ ਪਾ ਸਕਣ। ਤਾਂ ਇਹ ਸਾਰੇ ਮਾਮਲੇ ਤੋਂ ਬਾਅਦ ਫਿਰ ਜਦੋਂ ਕਈ ਇਸ ਤੋਂ ਬਾਅਦ ਹੋਰ ਸਪਸ਼ਟੀਕਰਨ ਆਏ, ਕਈ ਬਿਆਨ ਸਾਹਮਣੇ ਆਏ, ਤਾਂ ਉਸ ਤੋਂ ਬਾਅਦ ਜਾ ਕੇ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਨੇ ਉਹਨਾਂ ਵੱਲੋਂ ਸੀਐਮ ਭਗਵੰਤ ਸਿੰਘ ਮਾਨ ਹੋਣਾ ਨੂੰ ਸਪਸ਼ਟੀਕਰਨ ਦੇਣ ਵਾਸਤੇ ਇੱਥੇ ਬੁਲਾਇਆ ਗਿਆ। ਤਾਂ ਅੱਜ ਉਹ ਤਰੀਕ ਹੈ, ਅੱਜ ਪੰਦਰਾਂ ਤਾਰੀਖ ਹੈ, ਤਾਂ ਅੱਜ ਸੂਬੇ ਦੇ ਮੁੱਖ ਮੰਤਰੀ ਜੋ ਨੇ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਆਉਣਗੇ, ਦਰਬਾਰ ਸਾਹਿਬ ਵਿਖੇ ਆਉਣਗੇ। ਲੇਕਿਨ ਉਹਨਾਂ ਦੇ ਆਉਣ ਤੋਂ ਪਹਿਲਾਂ ਸਿਕਿਉਰਿਟੀ ਦੇ ਪ੍ਰਬੰਧ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਲਗਾਤਾਰ ਸਾਂਝੇ ਕੀਤੇ ਜਾਣ। ਹਾਲਾਂਕਿ ਇਹ ਜਿਹੜੀ ਸਿਕਿਉਰਿਟੀ ਆ ਇਹ ਬਿਲਕੁਲ ਨਾਲ ਅੰਦਰ ਜਾਏਗੀ, ਤਾਂ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਦੂਜੇ ਤਰਫਾ ਜਿਹੜੀ ਸਿਕਿਉਰਿਟੀ ਆ ਉਹ ਵੀ ਦਿਖਾਈ ਜਾਵੇ। ਤਾਂ ਉਹ ਕਿਸ ਤਰ੍ਹਾਂ ਦੇ ਨਾਲ ਵੇਖ ਸਕਦੇ ਹੋ ਕਿ ਜੈਕਟਸ ਦੇ ਵਿੱਚ ਜਿਹੜੇ ਮੁਲਾਜ਼ਮ ਮੌਜੂਦ ਹੈਗੇ ਨੇ, ਤਾਂ ਇਹ ਜਿੰਨੀ ਸਿਕਿਉਰਿਟੀ ਆ ਇਹ ਸਾਰੀ ਬਾਹਰ ਰਹੇਗੀ। ਤਾਂ ਇਹ ਕਿਤੇ ਨਾ ਕਿਤੇ ਕਹਿ ਸਕਦੇ ਹੋ ਕਿ ਜਿੱਥੇ ਕਿ ਗੁਰੂ ਨਗਰੀ ਦੀ ਪੰਜਾਬ ਪੁਲਿਸ ਦੀ ਜਿਹੜੀ ਟੀਮ ਲੱਗੀ ਹੈ, ਉਸ ਦੇ ਨਾਲ ਨਾਲ ਵੱਖ-ਵੱਖ ਸੂਬਿਆਂ ਤੋਂ ਜਿਹੜੇ ਅੱਜ ਮੁਲਾਜ਼ਮ ਨੇ ਉਹ ਇੱਥੇ ਬੁਲਾਏ ਗਏ ਨੇ। ਤਾਂ ਇਹ ਲਗਾਤਾਰ ਜੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤੇ ਦੱਸ ਦਈਏ ਕਿ ਸਾਢੇ ਕੁ ਦਸ ਵਜੇ ਦੇ ਕਰੀਬ ਜੋ ਨੇ ਭਗਵੰਤ ਸਿੰਘ ਮਾਨ ਜੋ ਨੇ ਉਹ ਜੋ ਸ਼੍ਰੀ ਦਰਬਾਰ ਸਾਹਿਬ ਵਿਖੇ ਆਉਣਗੇ, ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਜੋ ਪਹੁੰਚਣਗੇ। ਤਾਂ ਉਹਨਾਂ ਦੇ ਆਉਣ ਤੋਂ ਪਹਿਲਾਂ ਜਿਹੜੀਆਂ ਨੇ ਤਿਆਰੀਆਂ ਕਰ ਲਿੱਤੀਆਂ ਗਈਆਂ ਨੇ। ਤਾਂ ਜਿਵੇਂ ਮੁੱਖ ਮੰਤਰੀ ਸਾਹਿਬਾਨ ਆਉਣਗੇ, ਤੁਹਾਡੇ ਨਾਲ ਕੱਲੀ ਕੱਲੀ ਤਸਵੀਰ ਜੋ ਹੈ Jagbani ਦਰਸ਼ਨ ਟੀਵੀ ਤੇ ਸਾਂਝੀ ਕਰਦੇ ਰਵਾਂਗੇ। ਬਣੇ ਰਹੋ Jagbani ਟੀਵੀ ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, Jagbani ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।